2 ਸਤੰਬਰ ਨੂੰ ਆ ਰਹੀ ਹੈ ਇਸ ਸਾਲ ਦੀ ਭਾਦਰਪਦ ਅਮਾਵਸਿਆ। ਇਸ ਦਿਨ ਪਾਓ ਪਿੱਤਰ ਦੋਸ਼ ਤੋਂ ਛੁਟਕਾਰਾ। ਭਾਦਰਪਦ ਅਮਾਵਸਿਆ ਨੂੰ ਹਿੰਦੂ ਪੰਚਾਂਗ ਅਨੁਸਾਰ ਭਾਦਰਪਦ ਮਹੀਨੇ ਦੀ ਅਮਾਵਸਿਆ ਕਿਹਾ ਜਾਂਦਾ ਹੈ। ਇਸ ਨੂੰ ਪਿੱਤਰ ਅਮਾਵਸਿਆ ਵੀ ਕਿਹਾ ਜਾਂਦਾ ਹੈ, ਕਿਉਂਕਿ ਇਸ ਦਿਨ ਪੂਰਵਜਾਂ ਨੂੰ ਭੇਟਾ, ਸ਼ਰਾਧ ਅਤੇ ਪਿੰਡ ਦਾਨ ਦਾ ਵਿਸ਼ੇਸ਼ ਮਹੱਤਵ ਹੈ। ਕਿਹਾ ਜਾਂਦਾ ਹੈ ਕਿ ਇਸ ਦਿਨ ਇਸ਼ਨਾਨ, ਦਾਨ ਅਤੇ ਸਿਮਰਨ ਕਰਨ ਨਾਲ ਪੁੰਨ ਦੀ ਪ੍ਰਾਪਤੀ ਹੁੰਦੀ ਹੈ। ਖਾਸ ਕਰਕੇ ਗੰਗਾ ਵਿੱਚ ਇਸ਼ਨਾਨ, ਪਵਿੱਤਰ ਨਦੀਆਂ ਵਿੱਚ ਇਸ਼ਨਾਨ ਅਤੇ ਤੀਰਥ ਸਥਾਨਾਂ ਤੇ ਪੂਜਾ ਕਰਨ ਨਾਲ ਵਿਸ਼ੇਸ਼ ਫਲ ਮਿਲਦਾ ਹੈ। ਭਾਦਰਪਦ ਅਮਾਵਸਿਆ ਦਾ ਧਾਰਮਿਕ ਅਤੇ ਅਧਿਆਤਮਿਕ ਮਹੱਤਵ ਵੀ ਹੈ। ਇਸ ਲਈ ਇਸ ਦਿਨ ਲੋਕ ਆਪਣੇ ਪੁਰਖਿਆਂ ਦੀਆਂ ਆਤਮਾਵਾਂ ਦੀ ਸ਼ਾਂਤੀ ਲਈ ਪੂਜਾ ਕਰਦੇ ਹਨ ਅਤੇ ਭੋਜਨ, ਕੱਪੜੇ ਦਾਨ ਕਰਦੇ ਹਨ। ਇਸ ਸਾਲ ਦੀ ਭਾਦਰਪਦ ਅਮਾਵਸਿਆ, ਜਿਸ ਨੂੰ ਪਿੱਤਰ ਅਮਾਵਸਿਆ ਵੀ ਕਿਹਾ ਜਾਂਦਾ ਹੈ, ਪੰਚਾਂਗ ਅਨੁਸਾਰ ਭਾਦਰਪਦ ਅਮਾਵਸਿਆ 2 ਸਤੰਬਰ 2024 ਨੂੰ ਆਵੇਗੀ। ਇਹ ਤਰੀਕ ਪੂਰਵਜਾਂ ਦੀ ਆਤਮਾ ਦੀ ਸ਼ਾਂਤੀ ਲਈ ਬਹੁਤ ਮਹੱਤਵਪੂਰਨ ਮੰਨੀ ਜਾਂਦੀ ਹੈ। ਭਾਦਰਪਦ ਅਮਾਵਸਿਆ ਤੇ ਕੀਤਾ ਗਿਆ ਕਰਮ ਪਿੱਤਰ ਦੋਸ਼ ਨੂੰ ਦੂਰ ਕਰਦਾ ਹੈ ਅਤੇ ਘਰ ਵਿੱਚ ਖੁਸ਼ਹਾਲੀ ਲਿਆਉਂਦਾ ਹੈ। 2024 ਵਿੱਚ ਇਹ ਦਿਨ ਪੂਰਵਜਾਂ ਦਾ ਆਸ਼ੀਰਵਾਦ ਪ੍ਰਾਪਤ ਕਰਨ ਦਾ ਇੱਕ ਸ਼ੁਭ ਮੌਕਾ ਲੈ ਕੇ ਆਵੇਗਾ। ਪੂਰਵਜਾਂ ਦੀਆਂ ਆਤਮਾਵਾਂ ਦੀ ਸ਼ਾਂਤੀ ਅਤੇ ਮੁਕਤੀ ਲਈ ਇਸ ਦਿਨ ਦਾ ਵਿਸ਼ੇਸ਼ ਮਹੱਤਵ ਹੈ। ਇਸ ਦਿਨ ਇਸ ਗੱਲ ਦਾ ਧਿਆਨ ਰੱਖੋ ਕਿ ਪੂਜਾ ਦੌਰਾਨ ਕਾਲੇ ਤਿਲ, ਜੌਂ, ਦੁੱਧ, ਚੌਲ ਅਤੇ ਪਾਣੀ ਦੀ ਵਰਤੋਂ ਕਰੋ। ਬ੍ਰਾਹਮਣਾਂ ਨੂੰ ਭੋਜਨ ਦਿਓ ਅਤੇ ਭੋਜਨ, ਕੱਪੜੇ ਅਤੇ ਧਨ ਦਾ ਦਾਨ ਕਰੋ। ਪਿੱਪਲ ਦੇ ਰੁੱਖ ਦੀ ਪੂਜਾ ਕਰੋ ਅਤੇ ਉਸ ਨੂੰ ਜਲ ਚੜਾਓ। ਇਸ ਦਿਨ ਵਰਤ ਰੱਖਣ ਅਤੇ ਧਾਰਮਿਕ ਸੰਸਕਾਰ ਕਰਨ ਨਾਲ ਪੁਰਖਿਆਂ ਦੀਆਂ ਆਤਮਾਵਾਂ ਨੂੰ ਸ਼ਾਂਤੀ ਮਿਲਦੀ ਹੈ ਅਤੇ ਪਿੱਤਰ ਦੋਸ਼ ਦੂਰ ਹੁੰਦੇ ਹਨ। ਕਿਰਪਾ ਕਰਕੇ ਜਾਣ ਤੋਂ ਪਹਿਲਾਂ ਕੱਲ੍ਹ ਆਉਣ ਵਾਲੀ ਸਾਡੀ ਨਵੀਂ ਵੀਡੀਓ ਨੂੰ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਣਾ ਜੀ। ਵੀਡੀਓ ਪੂਰੀ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।